ਅੱਗੇ ਹੁਸ਼ਿਆਰਪੁਰ ਦੇ ਦਸੂਹਾ ਹਲਕੇ ਦੇ SHO ਬਲਜਿੰਦਰ ਸਿੰਘ ਮੱਲੀ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾਉਣ ਦੇ ਨਾਲ ਨਾਲ ਇੱਕ ਗਾਇਕ ਵੀ ਨੇ। ਉਹਨਾਂ ਦੀ ਗਾਇਕੀ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਹੈ। ਹੁਣ ਤੱਕ ਉਹਨਾਂ ਦੇ 20 ਤੋਂ ਵੱਧ ਗੀਤ ਤੇ ਡੂਅਟ YouTube ਦੇ ਉੱਤੇ ਲੱਖਾਂ ਲੋਕਾਂ ਦੇ ਵੱਲੋਂ ਪਸੰਦ ਕੀਤੇ ਗਏ ਨੇ। ਤਾਂ ਜ਼ੀ ਮੀਡੀਆ ਦੇ ਨਾਲ ਖਾਸ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਉਹਨਾਂ ਦੇ ਬਚਪਨ ਤੋਂ ਹੀ ਉਹਨਾਂ ਦਾ ਸੁਪਨਾ ਸੀ ਚੰਗਾ ਗਾਇਕ ਬਣਨ ਦਾ, ਪਰ ਮੇਰੇ ਪਿਤਾ ਚਾਹੁੰਦੇ ਸਨ ਕਿ ਮੈਂ ਪੁਲਿਸ ਦੇ ਵਿੱਚ ਭਰਤੀ ਹੋਵਾਂ। ਜਦੋਂ ਮੈਂ ਪੰਜਾਬ ਪੁਲਿਸ ਵਿੱਚ ਸ਼ਾਮਲ ਹੋਇਆ ਤਾਂ ਮੈਂ ਆਪਣੀ ਗਾਇਕੀ ਨਹੀਂ ਛੱਡੀ।
ਤੇ ਹੈ ਵੀ ਸੱਚ ਨਾਨਕ ਹੋਸੀ ਵੀ ਤੇ ਕੌਮ ਉਤੋਂ ਹਾਏ ਵਾਰੇ ਚਾਰ ਲਾਣੇ ਉਹਨਾਂ ਕੋ ਨਾਮ ਵਾਹਿਗੁਰੂ ਬੋਲਿਆ। ਉਸ ਤੱਕੜੀ 'ਚ ਹੁੰਦੀ ਹੇਰਾ ਫੇਰੀਓ, ਹੇਰਾ ਫੇਰੀ ਤੂੰ ਆ ਕੇ ਵੇਖ ਬਾਬਾ ਨਾਨਕਾ। ਜਿਹੜੀ ਤੱਕੜੀ ਨਾ ਤੇਰਾ ਤੇਰਾ ਤੋਲਿਆ, ਮੂੰਹੋਂ ਸਤਨਾਮ ਵਾਹਿਗੁਰੂ ਬੋਲਿਆ। ਤੋਂ ਹੋ ਰੰਗਲਾ ਪੰਜਾਬ ਬਚਾਈਏ, ਉਹ ਮਾਨ ਸਾਹਿਬ ਨੇ ਕਸਮ ਹੈ ਖਾਲੀ ਇਹ ਕਰਕੇ ਮੈਂ।
ਸੰਗੀਤ ਇੱਕ ਅਜਿਹਾ ਸਰੋਤ ਹੈ ਜਿਸ ਨਾਲ ਕੁਦਰਤ ਦੇ ਨਾਲ ਤਾਂ ਜੁੜਿਆ ਜਾ ਸਕਦਾ, ਉੱਥੇ ਹੀ ਬਹੁਤ ਸਾਰੀਆਂ ਜਿਹੜੀਆਂ ਲਾਹਨਤਾਂ ਨੇ ਸੰਸਾਰ ਦੇ ਵਿੱਚ, ਉਸ ਨੂੰ ਖਤਮ ਕਰਨ ਦੇ ਵਿੱਚ ਵੀ ਆਪਣਾ ਅਹਿਮ ਯੋਗਦਾਨ ਦਿੰਦਾ ਹੈ। ਇਸ ਵਕਤ ਮੈਂ ਦਸੂਹਾ ਦੇ ਥਾਣਾ ਦੇ ਵਿੱਚ ਮੌਜੂਦ ਹਾਂ ਤੇ ਤੁਹਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ ਹਾਂ ਜੋ ਥਾਣਾ ਪ੍ਰਭਾਰੀ ਦਸੂਹਾ ਨੇ, ਬਲਜਿੰਦਰ ਸਿੰਘ ਮੱਲੀ, ਜਿਸ ਨੂੰ ਲੋਕ ਪੰਮਾ ਮੱਲੀ ਦੇ ਨਾਮ ਨਾਲ ਵੀ ਜਾਣਦੇ ਨੇ। ਉਹ ਅਕਸਰ ਹੀ ਨਸ਼ਿਆਂ ਦੇ ਵਿਰੁੱਧ ਜਾਂ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੁਰੀਤੀ ਹੋਵੇ, ਉਸ ਨੂੰ ਖਤਮ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਖੂਬ ਦੇਖੇ ਜਾਂਦੇ ਨੇ। ਸਾਡੇ ਨਾਲ ਇਸ ਵਕਤ ਬਲਜਿੰਦਰ ਮੱਲੀ, ਜੋ ਥਾਣਾ ਪ੍ਰਭਾਰੀ ਦਸੂਹਾ ਨੇ, ਉਹ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਮੱਲੀ ਸਾਹਿਬ, ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ। ਮੱਲੀ ਸਾਹਿਬ, ਬਹੁਤ ਸਾਰੀਆਂ ਅਲਾਮਤਾਂ ਨੇ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ, ਬਹੁਤ ਬਹੁਤ ਸ਼ੁਕਰੀਆ, thank you, ਬਹੁਤ ਬਹੁਤ ਧੰਨਵਾਦ। ਇੱਕ ਚਲਾਇਆ ਜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਮੈਂ ਗਾਣਾ ਵੀ ਕੱਢਿਆ ਸੀ, ਤੁਹਾਨੂੰ ਦੋ ਲਫ਼ਜ਼ ਮੈਂ ਸੁਣਾ ਰਿਹਾ ਆ, ਸੁਣਿਓ ਜੀ ਜਰਾ। ਉਹ ਸੀਐਮ ਸਾਹਿਬ ਨੇ ਬਿਗਲ ਵਜਾਇਆ, ਉਹ ਸੀਐਮ ਸਾਹਿਬ ਨੇ ਬਿਗਲ ਵਜਾਇਆ, ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ।
ਮੱਲੀ ਸਾਹਿਬ, ਆਖਿਰ ਦੇ ਵਿੱਚ ਜਿਹੜੇ ਬਹੁਤ ਸਾਰਾ ਸਮਾਜ ਦੇ ਵਿੱਚ ਲੋਕ ਨੇ ਭਟਕੇ ਹੋਏ ਹਨ, ਉਹਨਾਂ ਵਾਸਤੇ ਕੋਈ ਮੈਸੇਜ?
ਵੇਖੋ ਜੀ, ਮੈਂ ਹਮੇਸ਼ਾ ਹੀ ਸਾਡੀ ਜਿਹੜੀ ਆਡੀਅੰਸ ਹੈ, ਜਿਹੜੀ ਸਾਡੀ ਪਬਲਿਕ ਹੈ, ਮੈਂ ਇਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਭਟਕਣ ਦੀ ਕੋਈ ਲੋੜ ਨਹੀਂ, ਪਰਮਾਤਮਾ ਦਾ ਨਾਮ ਲਓ, ਸੱਚੇ ਪਾਤਸ਼ਾਹ ਵਾਹਿਗੁਰੂ, ਜਿਹੜਾ ਵੀ ਕੋਈ ਕਿਸੇ ਧਰਮ ਨੂੰ ਮੰਨਦਾ ਹੈ, ਰੱਬ ਦੇ ਘਰ ਜ਼ਰੂਰ ਜਾਓ, ਜਿਹੜੀ ਤੁਹਾਡੀ ਭਟਕਣ ਹੈ ਉਹ ਦੂਰ ਹੋ ਜਾਏਗੀ। ਜਿਹੜੇ ਬੱਚੇ ਤੁਹਾਡੇ ਨਸ਼ਿਆਂ ਦੇ ਲੱਗੇ ਆ, ਉਹਨਾਂ ਨੂੰ ਪਰਮਾਤਮਾ ਦੇ ਘਰ ਲੈ ਕੇ ਜਾਓ, ਸੱਚੇ ਪਾਤਸ਼ਾਹ ਰੱਬ ਜਿਹੜਾ ਹੈ, ਲੋਕੀ ਕਹਿੰਦੇ ਨਾ ਪਰਮਾਤਮਾ ਨਹੀਂ ਜੀ, ਪਰਮਾਤਮਾ ਬਿਲਕੁਲ ਹੈ ਜੀ। ਕੋਈ ਜੀਸਸ ਨੂੰ ਮੰਨਦਾ ਹੈ, ਕੋਈ ਵਾਹਿਗੁਰੂ ਨੂੰ ਮੰਨਦਾ ਹੈ, ਕੋਈ ਸ਼੍ਰੀ ਰਾਮ ਨੂੰ ਮੰਨਦਾ, ਕੋਈ ਸ਼ਿਵ ਭੋਲੇ ਨੂੰ ਮੰਨਦਾ, ਮਤਲਬ ਜਿਹੜਾ ਹਰ ਧਰਮ ਦਾ ਸਤਿਕਾਰ ਕਰਦਾ, ਕੋਈ ਅੱਲਾ ਨੂੰ ਮੰਨਦਾ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਪਰਮਾਤਮਾ ਹੈ, ਆਪਣੇ ਪਰਿਵਾਰ ਨੂੰ ਲੈ ਕੇ ਜਾਓ ਗੁਰੂ ਘਰ ਦੇ ਵਿੱਚ, ਕਿਤੇ ਵੀ ਲੈ ਕੇ ਜਾਓ, ਮੱਥਾ ਟੇਕੋ, ਸੱਚੇ ਪਾਤਸ਼ਾਹ ਪਰਮਾਤਮਾ ਤੁਹਾਡੇ ਨਾਲ ਹੈ। ਕੋਈ ਭਟਕਣ ਦੀ ਲੋੜ ਨਹੀਂ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੋਈ ਮੈਡੀਕਲ ਹੀ ਹੈ, ਮੈਡੀਸਨ ਦੀ ਕਿਸੇ, ਉਹ ਸਾਨੂੰ ਦੱਸੋ, ਅਸੀਂ ਤੁਹਾਡੀ ਸਹਾਇਤਾ ਕਰਦੇ ਹਾਂ। ਭਟਕਣ ਦੀ ਕੋਈ ਲੋੜ ਨਹੀਂ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ, ਬਹੁਤ ਬਹੁਤ ਸ਼ੁਕਰੀਆ, thank
ਇਹ ਸਨ ਬਲਜਿੰਦਰ ਮੱਲੀ ਜੀ, ਜੋ ਕਿ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਛਾਏ ਰਹਿੰਦੇ ਨੇ। ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਬਲਜਿੰਦਰ ਮੱਲੀ ਹੁਣ ਤੱਕ ਸਮਾਜ ਦੀਆਂ ਕੁਰੀਤੀਆਂ ਦੇ ਖਿਲਾਫ ਲਗਭਗ 20 ਤੋਂ ਉੱਪਰ ਆਪਣੇ ਗੀਤ ਦੇ ਚੁੱਕੇ, ਜੋ ਸਮਾਜ ਨੂੰ ਜੋੜਦੇ ਨੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਜ਼ੀ ਮੀਡੀਆ, ਹੁਸ਼ਿਆਰਪੁਰ।